कोई बात नहीं, बाद में देखता हूँ, लेकिन अभी बताता हूँ आपको दो मिनट में।
ਸਰ, ਹੋ ਗਿਆ ਲਾਈਵ।
ਦੇਖੋ, ਇਸ ਵੇਲੇ ਅਸੀਂ ਗਿੱਲ ਹਲਕੇ 'ਚ ਆ, ਦੇਖੋ ਲੋਕਾਂ 'ਚ ਖੜੇ ਆ ਤੇ ਲੋਕ ਵੋਟ ਪਾ ਰਹੇ ਆ। ਤੇ ਇੱਕ ਗੱਲ ਮੈਂ ਹੁਣੀ ਦੇਖਿਆ, ਮੈਂ ਤਾਂ ਪਹਿਲਾਂ ਹੀ ਇਹ ਗੱਲ ਕਹਿੰਦਾ ਸੀ ਵੀ ਮੇਰੇ ਭਰਾਵੋ ਲੁਧਿਆਣੇ ਵਾਲਿਓ, ਅਸੀਂ ਇੱਥੇ
ਬਲਵਿੰਦਰ ਸਿੰਘ।
ਹਾਂ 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 ਪਚਵੰਜਾ, ਛਪੰਜਾ, ਸਤਵੰਜਾ, ਅਠਵੰਜਾ, ਤਿੰਨ ਸੌ ਇਕਵੰਜਾ ਵੀ ਹੈ।
ਖੜੇ ਆ, ਤੁਹਾਡੇ 'ਚ ਖੜੇ ਆ ਤੇ ਵੋਟਾਂ ਪੈ ਰਹੀਆਂ, ਤੇ ਸਾਡੇ ਕਾਂਗਰਸ ਪਾਰਟੀ ਦੇ ਕੈਂਡੀਡੇਟ ਨੇ ਜਿਹੜੇ,
ਹਾਂਜੀ।
ਟਿਕ ਦਿਓ ਟਿਕ।
ਉਹ ਅੱਜ ਵੋਟ ਵਾਲੇ ਦਿਨ ਹੀ ਗਿੱਦੜਬਾਹਾ ਨੂੰ ਨਿਕਲ ਗਏ।
ਪਹਿਲੇ ਹਲੋ ਜੀ, ਹਲੋ। ਕਿਹੜੇ ਸੀਗੇ?
ਤਿੰਨ ਸੌ ਪਚਵੰਜਾ ਤੋਂ ਸ਼ੁਰੂ ਕਰੋ, ਤਿੰਨ ਸੌ
ਆ ਮੈਂ ਹੁਣੀ ਦੇਖ ਰਿਹਾ ਸੀ
ਪਚਵੰਜਾ, ਛਪੰਜਾ, ਸਤਵੰਜਾ, ਅਠਵੰਜਾ,
ਅਠਵੰਜਾ,
ਵੀ ਉਹ ਵੋਟ ਆ ਜਿਹੜੀ ਉੱਥੇ
ਚਾਰ ਵੋਟਾਂ।
ਤਿੰਨ ਸੌ ਨਾ ਛੇ
ਆਪਣੀ
ਪੈਨ ਦਿਓ।
ਨੇ,
ਛੇ,
ਮੁਕਤਸਰ 'ਚ ਪਾਉਣ ਗਏ ਹੋਏ ਆ।
ਤਿੰਨ ਸੌ ਇਕਵੰਜਾ ਵੀ ਹੈ।
ਪਚਵੰਜਾ, ਛਪੰਜਾ, ਸਤਵੰਜਾ, ਅਠਵੰਜਾ।
ਤੇ ਅੱਜ ਤੁਸੀਂ ਦੇਖ ਲਓ ਵੀ ਵੋਟਾਂ ਵਾਲੇ ਦਿਨ
ਇਹ ਹੋਰ ਕਿਹੜੀ?
ਹਾਂ, ਇਹ ਵੀ ਇਹ ਵੀ ਠੀਕ ਹੈ, ਹਰਮੀਤ ਵੀ ਹੈ,
ਕਿੰਨੇ ਚ ਹੈ?
ਇਹ ਪਤਲੀ ਗਲੀ ਤੋਂ ਨਿਕਲ ਕੇ
ਮੀਨਾਕਸ਼ੀ ਹੈ,
ਹਰਮੀਤ।
ਉਹ ਮੁਕਤਸਰ ਨੂੰ ਗਿੱਦੜਬਾਹਾ ਨੂੰ ਚਲੇ ਗਏ।
ਮੀਨਾਕਸ਼ੀ ਧੀਮਾਨ। ਤਿੰਨ ਸੌ ਇਕਵੰਜਾ ਚ, ਤਿੰਨ ਸੌ ਇਕਵੰਜਾ
ਤੇ ਅੱਜ ਮੈਂ ਸਾਰੇ ਕਾਂਗਰਸੀਆਂ ਨੂੰ ਵੀ ਕਹਿਣਾ ਚਾਹੁੰਦਾ ਵੀ ਤੁਸੀਂ ਕਾਹਦੇ ਲਈ ਟੇਬਲ ਲਾ ਕੇ ਬੈਠੇ ਹੋ?
ਕੱਢ ਦੋ ਫਟਾਫਟ।
ਜਿਹਦੇ ਲਈ ਲਾਈ ਬੈਠੇ ਹੋ ਉਹ ਤਾਂ ਚਲੇ ਗਏ
ਛੇ ਵੋਟਾਂ ਨੇ, ਪੰਜ ਨੇ।
ਛੇ ਵੋਟਾਂ।
ਮੁਕਤਸਰ ਸਾਹਿਬ ਗਿੱਦੜਵਾਹੇ ਨੂੰ।
ਇੱਕ ਰਹਿ ਗਿਆ ਤਿੰਨ ਸੌ ਬਵੰਜਾ ਨੰਬਰ।
ਦੇਖ ਲਓ ਉਹਨਾਂ ਦੇ Facebook ਤੇ ਦੇਖ ਲਿਓ।
ਪਚਵੰਜਾ, ਛਪੰਜਾ।
ਤੇ ਆਹ ਜਿਹੜੇ ਲੁਧਿਆਣੇ ਵਾਲੇ ਨੇ, ਉਹ ਲੁਧਿਆਣੇ ਵਾਲੇ ਜਿਨ੍ਹਾਂ ਨੇ ਡਿਵੈਲਪਮੈਂਟ ਕਰਨੀ ਆ,
ਤਿੰਨ ਸੌ ਇਕਵੰਜਾ।
ਹਾਂ, ਇਹ ਕੰਮ ਲੱਗ
ਜਿਨ੍ਹਾਂ ਨੇ ਮੋਦੀ ਜੀ ਤੋਂ ਸਾਰਾ ਕੁਝ ਕਰਵਾਉਣਾ ਹੈ, ਉਹ ਤੁਹਾਡੇ ਵਿੱਚ ਖੜੇ ਆ। ਤੇ ਇਹੀ ਮੈਂ ਅੰਤਰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਸੀ ਉਦਣ ਦਾ ਬਈ ਬਾਹਰਲਾ ਵਰਸਿਸ ਘਰ ਦਾ। ਜਿਹੜਾ ਘਰ ਦਾ ਉਹ ਘਰੇ ਹੀ ਰਹਿਣਾ, ਜਿਹੜਾ ਬਾਹਰੋਂ ਆਇਆ ਉਹਨੇ ਬਾਹਰ ਹੀ ਰਹਿਣਾ।
ਆ ਲਓ ਜੀ।
ਤੇ ਇਸ ਕਰਕੇ ਹੁਣ ਤੁਸੀਂ ਅੱਜ ਦੇਖ ਲਿਓ, ਮੈਂ ਤੁਹਾਨੂੰ ਉਦਣ ਕਹਿੰਦਾ ਸੀ ਵੀ ਕਾਂਗਰਸ ਦੇ ਕੈਂਡੀਡੇਟ ਉਹਨਾਂ ਨੇ ਆਪਣੀ ਵੋਟ ਵੀ ਲੁਧਿਆਣੇ 'ਚ ਨਹੀਂ ਗੀ ਉਹਨਾਂ ਦੀ, ਨਾ ਉਹਨਾਂ ਨੇ ਪਾਉਣੀ ਹੈ।
ਹਾਂ, ਛੇ ਵੋਟਾਂ।
ਜੇ ਥੋੜਾ ਜਿਹਾ ਵੀ ਲੁਧਿਆਣੇ ਦਾ ਹੁੰਦਾ ਉਹਨਾਂ ਨੂੰ ਵੋਟ ਚੇਂਜ ਹੋ ਸਕਦੀ ਸੀ, ਵੋਟ ਤਾਂ ਕਿਤੇ ਬਣਾ ਲਓ ਕੈਂਡੀਡੇਟ ਨੇ, ਪਰ ਉਹਨਾਂ ਨੇ ਵੋਟ ਨਹੀਂ ਚੇਂਜ ਕਰਾਈ, ਉਹਨਾਂ ਨੇ ਵੋਟ ਨਹੀਂ ਬਣਾਈ ਲੁਧਿਆਣੇ ਦੀ, ਕਿਉਂਕਿ ਉਹ ਲੁਧਿਆਣੇ ਦੇ ਹੈ ਨਹੀਂ, ਨਾ ਲੁਧਿਆਣੇ ਦੀ ਤਰਜੀਹ ਆ। ਉਹ ਸਿਰਫ ਇੱਥੇ ਪੈਸੇ ਇਕੱਠੇ ਕਰਨ ਕੰਪੇਨ ਚ ਆਏ ਸੀ, ਉਹ ਪੈਸੇ ਇਕੱਠੇ ਕਰ ਲਏ ਤੇ ਅੱਜ ਆਪਣਾ ਉਹ ਨਿਕਲ ਗਏ ਮੁਕਤਸਰ ਸਾਹਿਬ ਨੂੰ ਤੇ ਗਿੱਦੜਬਾਹਾ ਨੂੰ। ਹੁਣ ਤੁਸੀਂ ਫੈਸਲਾ ਕਰ ਲਓ ਕਾਂਗਰਸ ਵਾਲਿਓ ਵੀ ਤੁਸੀਂ ਲੁਧਿਆਣੇ ਵਾਲਿਆਂ ਨੂੰ ਵੋਟ ਪਾਉਣੀ ਆ, ਆਪਣੇ ਪਰਿਵਾਰ ਨੂੰ ਪਾਉਣੀ ਆ, ਜੇ ਜਿਹੜਾ ਅੱਜ ਹੀ ਚਲੇ ਗਏ ਉਹਨਾਂ ਨੂੰ ਤੁਸੀਂ ਵੋਟ ਆ ਜਿਨ੍ਹਾਂ ਨੇ ਤੁਹਾਡੇ ਕਰਕੇ ਆਪਣੀ ਵੋਟ ਵੀ ਲੁਧਿਆਣੇ ਨਹੀਂ ਬਣਾਈ। ਨਹੀਂ ਤਾਂ ਮਹੀਨੇ 'ਚ ਜੇ ਲੁਧਿਆਣੇ ਨਾਲ ਪਿਆਰ ਹੁੰਦਾ ਤਾਂ ਵੋਟ ਬਣਾ ਲੈਂਦੇ, ਪਰ ਉਹਨਾਂ ਨੇ ਵੋਟ ਨਹੀਂ ਬਣਾਉਣੀ ਸਮਝੀ, ਕਿਉਂਕਿ ਉਹਨਾਂ ਦਾ ਦਿਲ, ਉਹਨਾਂ ਦਾ ਪਿਆਰ ਉੱਥੇ ਹੀ ਆ, ਤੁਹਾਡੇ ਲਈ ਨਹੀਂ। ਇਸ ਕਰਕੇ ਕਾਂਗਰਸ ਪਾਰਟੀ ਦੇ ਜਿੰਨੇ ਵੀ ਇਸ ਵੇਲੇ ਆਪਣੇ ਬੂਥ ਲਾਏ ਬੈਠੇ ਆ, ਉਹ ਬੂਥ ਨਾਲ ਹੀ bjp ਦੇ ਨਾਲ ਰਲਾ ਲੈਣ ਤੇ ਡਿਵੈਲਪਮੈਂਟ ਦੀ, ਤਰੱਕੀ ਦੀ ਜਿਹੜੀ ਗੱਲ ਆ ਉਹ bjp ਨੇ ਕਰਨੀ ਆ ਤੇ ਉਹ ਚ ਆਪਾਂ ਪਿੱਛੇ ਨਹੀਂ ਰਹਿਣਾ। ਉਹ ਮੋਦੀ ਸਾਹਿਬ ਦੀ ਸਰਕਾਰ ਬਣ ਰਹੀ ਆ। ਸਵੇਰ ਦੇ ਲੋਕ ਲੱਗੇ ਆ ਲਾਈਨਾਂ 'ਚ। ਇਸ ਵਾਰ ਤਾਂ ਪਹਿਲੀ ਵਾਰ ਆਏ ਓਪਨਲੀ ਚੈਨਲਾਂ ਮੂਹਰੇ ਕਹਿ ਰਹੇ ਆ ਲੋਕ ਵੀ ਅਸੀਂ ਵੋਟ ਸਿਰਫ ਤੇ ਸਿਰਫ ਡਿਵੈਲਪਮੈਂਟ ਨੂੰ ਪਾਉਣੀ ਆ। ਡਿਵੈਲਪਮੈਂਟ ਮਤਲਬ ਮੋਦੀ ਸਾਹਿਬ ਨੂੰ ਪਾਉਣੀ ਆ। ਮੈਂ ਸਮਝਦਾ ਹਜ਼ਾਰਾਂ ਵੀਡੀਓਜ਼ ਨੇ ਜਿਹੜੇ ਉਹ ਬਣ ਕੇ ਵਾਇਰਲ ਹੋ ਰਹੀਆਂ ਏ। ਧੰਨਵਾਦ, ਜੈ ਹਿੰਦ।